ਤੇ ਆਪਾਂ ਤੁਹਾਨੂੰ ਅੱਜ ਜਮਾ ਨਗੀਨਾ ਜਿਹੜਾ ਹੈਗਾ ਨਾ, ਸਿੰਗਾਂ ਦੀ ਤੇ ਮੂੰਹ ਦੀ ਸੋਹਣੀ ਤਾਂ ਪੂਰਿਆ ਪੁੱਜ ਕੇ ਆ। ਬਾਕੀ ਯਾਰ ਲੇਵੇ ਦੀ ਬਣਤਰ ਜਿਹੜੀ ਮੈਂ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਵਿੰਦਰ ਕੋਲੇ ਪਹੁੰਚੇ ਹੋਏ ਆ ਪਿੰਡ ਪਿਉਰੀ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਆਪਾਂ ਇੱਕ ਸੋਹਣੀ ਸੁਨੱਖੀ ਐ ਨਗੀਨਾ ਝੋਟੀ ਦਿਖਾ ਦੇਣੀ ਆ, ਦੂਜਾ ਸੂਆ ਸੂਣ ਵਾਲੀ। ਤੇ ਜਿਹੜੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਉਹ ਵੀ ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾ ਦਿੰਦਾ ਹੈਗਾ ਵੀ ਇਹਨਾਂ ਦੇ ਪਸ਼ੂ ਨਾ ਬਾਈਆਂ ਦੇ ਜੇ ਗੱਲ ਕਰ ਲਈਏ, ਉੱਪਰੇ ਬੰਦੇ ਤੋਂ ਘਬਰਾਉਂਦੇ ਬਾਹਲਾ ਨੇ। ਉਹ ਦੇਖ ਲਓ ਹੁਣ ਤੁਹਾਨੂੰ, ਆਹ ਦੇਖੀ ਲੈ, ਤੜਾ ਗਈ ਬਈ, ਤੜਾ ਗਈ ਸੰਗਲ। ਆ ਜਾ ਵੀ ਗੁਰਵਿੰਦਰ, ਆ ਜਾ। ਆਹ ਦੇਖ ਲਓ ਮਿੱਤਰੋ, ਆਹ ਝੋਟੀ ਨੇ ਸੰਗਲ ਤੜਾ ਲਿਆ ਸੀ। ਤੇ ਇਧਰਲੇ ਪਾਸੇ ਜਿਹੜੇ ਹੋਰ ਪਸ਼ੂ ਖੜੇ ਨਾ, ਉਹ ਵੀ ਤੁਸੀਂ ਨਿਗਾਹ ਮਾਰ ਲਓ। ਇੱਕ ਇਹਨਾਂ ਕੋਲੇ ਜਮਾ ਐਨ ਤਾਜ਼ੀ ਸੂਈ ਹੋਈ ਆ ਗਈ। ਸੂਈਆਂ ਤਾਂ ਮੈਨੂੰ ਐਂ ਲੱਗਦਾ ਦੋ ਆ ਗਈਆਂ, ਤੇ ਪਰ ਜਿਹੜੀ ਮੇਨ ਵੀਡੀਓ ਰਹੂਗੀ ਨਾ, ਉਸ ਝੋਟੀ ਦੀ ਰਹੂਗੀ। ਆਜੋ ਕਰਾਂਗੇ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਬਾਈ ਗੁਰਵਿੰਦਰ ਸਿੰਘ ਮੰਟੂ, ਪਿੰਡ ਪਿਉਰੀ।
ਠੀਕ, ਪਿੰਡ ਪਿਉਰੀ।
ਹਾਂ ਬਾਈ।
ਨੇੜੇ ਇਹ ਗਿੱਦੜਬਾਹਾ ਦੇ?
ਗਿੱਦੜਬਾਹਾ ਤੋਂ 6 ਕਿਲੋਮੀਟਰ, ਆਨੰਦਗੜ੍ਹ ਰੋਡ ਤੇ।
ਠੀਕ ਹੈ, ਆਨੰਦਗੜ੍ਹ ਰੋਡ ਤੇ ਆ ਗਿਆ।
ਹਾਂਜੀ।
ਅੱਛਾ ਗੁਰਵਿੰਦਰ, ਜਿਵੇਂ ਆਪਣਾ ਕੋਈ ਵਪਾਰ ਵਾਲਾ ਕੰਮ ਨਹੀਂ, ਦੇਖ ਘਰੇਲੂ ਝੋਟੀ ਆ ਗਈ ਤੁਹਾਡੀ, ਹਨਾ?
ਨਹੀਂ ਬਾਈ। ਹਾਂਜੀ ਹਾਂਜੀ
ਯਾਰ ਤੇਰੀ ਝੋਟੀ ਦਾ ਕੱਦ ਕਾਠ ਵੀ ਸੋਹਣਾ ਆ ਗਿਆ, ਸਿੰਗਾਂ ਦੀ ਵੀ ਦੇਖ ਲਓ ਹਨਾ, ਮੂੰਹ ਦੀ ਵੀ ਸੋਹਣੀ ਹੈ।
ਹਾਂਜੀ।
ਪਹਿਲਾਂ ਮੈਨੂੰ ਐਂ ਦੱਸ ਵੀ ਇਹ ਸੂਆ ਦੱਸ ਵੀ ਕਿੰਨਵਾਂ ਸੂੰਦੀ ਹੈ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ, ਦੂਜਾ ਸੂਆ।
ਕਿੰਨੇ ਕੁ ਦਿਨ ਲੈ ਜੂਗੀ?
ਲੈ ਜੂ ਬਾਈ ਹਫ਼ਤਾ, 5-4 ਦਿਨ ਤਾਂ ਪੱਕੇ ਲੈ ਜੂ।
ਹਾਂ ਹਨਾ, ਵੀ 5-4 ਦਿਨ, ਚਲੋ ਹੁਣ ਗਰਮੀ ਹੈ ਜਿਵੇਂ, 5-4 ਦਿਨ ਤਾਂ ਹਜੇ ਹੋਰ ਲੈ ਜੂਗੀ।
ਹਾਂ, ਗਰਮੀ ਲੈ ਜੂ, ਲੈ ਜੂ ਬਾਈ।
ਅੱਛਾ, ਕੀ ਰਿਕਾਰਡ ਹੈ ਇਹਦਾ?
ਇਹਨੇ ਬਾਈ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਹੈ।
ਠੀਕ ਹੈ, 14 ਲੀਟਰ।
ਹਾਂ, 14 ਲੀਟਰ ਦੁੱਧ ਦਿੱਤਾ।
ਓਕੇ, ਤੇ ਹੁਣ ਜਿਹੜੀ ਦੂਜੇ ਸੂਏ ਵਾਸਤੇ ਕਿੰਨੀ ਕਾਸ ਲੱਗਦੀ ਹੈ ਤੈਨੂੰ?
ਹਾਂ, ਦੂਜੇ ਸੂਏ ਬਾਈ ਪਸ਼ੂ ਵੱਧ ਹੀ ਦੁੱਧ ਦਿੰਦਾ ਹੁੰਦਾ ਪਹਿਲੇ ਨਾਲੋਂ।
ਹਾਂ, ਦਿੰਦਾ ਤਾਂ ਵੱਧ ਹੀ ਆ।
ਹਾਂ, ਐਤਕੀ ਲੱਗਦਾ ਵੀ 18 ਪਲੱਸ ਕਰੂ।
ਠੀਕ ਹੈ, 18 ਕਿਲੋ।
ਹਾਂ, 18।
ਓਕੇ, ਤੇ ਇਹ ਜਿਹੜਾ ਹੈਗਾ ਤੁਹਾਡੇ ਕੋਲੇ ਰਵਾ, ਰਵੇ ਦਾ ਦੱਸ ਮੈਨੂੰ ਇਹ ਕਿੱਥੋਂ ਸਟਾਰਟ ਹੋਇਆ?
ਹਾਂਜੀ, ਇਹ ਬਾਈ ਸਾਡੇ ਘਰ ਦਾ ਹੀ ਹੈ।
ਠੀਕ ਹੈ, ਘਰ ਦੀ ਆ ਗਈ।
ਹਾਂ, ਘਰ ਦਾ ਹੀ ਕੰਮ ਆ, ਕੋਈ ਵਪਾਰ ਦਾ ਨਹੀਂ।
ਤੇ ਨਹੀਂ ਉਹ ਮਤਲਬ ਇਹ ਆਪ ਕਿਹੜੇ ਟੀਕੇ ਦੀ ਆ?
ਨਹੀਂ, ਸਾਹਨ ਦੀ ਹੈ ਬਾਈ ਇਹ ਵੀ।
ਅੱਛਾ,
ਜੰਗੀ ਰਾਣੇ ਸਾਡੇ ਨਾਲ ਹੀ ਪਿੰਡ ਹੈ ਜੰਗੀ ਰਾਣਾ, ਉੱਥੋਂ ਚੱਲਿਆ।
ਉੱਥੋਂ ਮਿਲਾ ਕੇ।
ਹਾਂ ਹਾਂ।
ਠੀਕ ਹੈ। ਇਹਦੀ ਮਾਂ ਦਾ ਦੁੱਧ ਕਿੰਨਾ ਸੀਗਾ?
ਉਹਦਾ ਦੁੱਧ ਵੱਧ ਸੀ, ਉਹਦਾ 20 ਲੀਟਰ ਵਾਲੀ ਸੀ।
ਅੱਛਾ, 20 ਲੀਟਰ।
ਹਾਂ ਹਾਂਜੀ।
ਵੈਰੀ ਗੁੱਡ। ਤੇ ਇਹਦੇ ਤੋਂ ਜਿਹੜੀ ਮਤਲਬ ਇਹ ਗੱਭਣ ਹੋਈ ਹੈ ਹਨਾ, ਇਹ ਵੀ ਡਾਇਰੈਕਟ ਕ੍ਰਾਸ
ਹਾਂ ਬਾਈ। ਹਾਂਜੀ, ਸਾਹਣ ਤੋਂ ਇਹ ਵੀ ਇਹ ਹੋਰ ਸਾਹਣ ਆ ਉੱਥੇ ਜੰਗੀ ਰਾਣੇ ਪਿੰਡ 'ਚ ਹੀ ਹੋਰ ਸਾਹਣ ਹੈ।
ਜੰਗੀ ਰਾਣੇ ਚ ਤੁਹਾਡੇ ਚੰਗੇ ਰੱਖਦੇ ਉੱਥੇ।
ਚੰਗੇ ਆ ਉੱਥੇ ਸਾਹਣ। ਹਾਂ ਹਾਂ ਬਾਈ,
ਠੀਕ ਹੈ, ਚੱਲ ਫਿਰ ਕਰਾਂ ਇਹਨੂੰ ਖੋਲ ਕਰਾਂ ਤੇ ਆਪਾਂ ਤੋਰ ਕੇ ਦਿਖਾਈਏ। ਲੋ ਵੀ ਝੋਟੀ ਜਿਹੜੀ ਹੈਗੀ ਨਾ, ਥੱਲੋਂ ਲੇਵਾ ਬੜਾ ਚੌੜਾ ਚੂੜਾ ਰੱਖਿਆ ਝੋਟੀ ਨੇ।
ਠੀਕ ਹੈ।
ਯਾਰ ਆਹ ਦੇਖ ਲਓ, ਮਤਲਬ ਆਪਾਂ ਕਹਿ ਦਿੰਦੇ ਆ ਯਾਰ ਵੀ ਘਰੇਲੂ ਪਰਿਵਾਰ ਦੇ ਵਿੱਚੋਂ ਹੀ ਝੋਟੀਆਂ ਨਿਕਲਦੀਆਂ ਹੁੰਦੀਆਂ। ਤੇ ਆਪਾਂ ਤੁਹਾਨੂੰ ਅੱਜ ਜਮਾ ਨਗੀਨਾ ਜਿਹੜਾ ਹੈਗਾ ਨਾ, ਹੌਲੀ ਚੱਲ ਹੌਲੀ, ਕੋਈ ਨਹੀਂ ਕੋਈ ਨਹੀਂ, ਇਹ ਚੱਲ ਕੋਈ ਗੱਲ ਨਹੀਂ, ਲੈ ਚੱਲ, ਮੈਂ ਮਾੜਾ ਜਿਹਾ ਦੂਰ ਰਹੂੰਗਾ, ਲੈ ਚੱਲ ਕੋਈ ਗੱਲ ਨਹੀਂ, ਲੈ ਚੱਲ ਕਰਾਂ।
ਹਟ ਹਟ ਹਟ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਐਨ ਕੱਦ ਕਾਠ ਜਿਹੜਾ ਝੋਟੀ ਨਾ ਪੂਰਾ ਡਬਲ ਕੱਦ ਕਾਠ ਆ ਗਿਆ। ਤੇ ਸਿੰਗਾਂ ਦੀ ਤੇ ਮੂੰਹ ਦੀ ਸੋਹਣੀ ਤਾਂ ਪੂਰਿਆ ਪੁੱਜ ਕੇ ਆ। ਬਾਕੀ ਯਾਰ ਲੇਵੇ ਦੀ ਬਣਤਰ ਜਿਹੜੀ ਮੈਂ ਤੁਹਾਨੂੰ ਦਿਖਾਊਂਗਾ, ਬੰਨ ਲਾ ਕੋਈ ਗੱਲ ਨਹੀਂ, ਬਾਕੀ ਆਪਾਂ ਨਾ ਸ਼ਾਰਟ ਬਣਾਵਾਂਗੇ ਹੁਣ ਇਹਦੇ, ਤੁਹਾਨੂੰ ਤੁਰਦੀ ਤਰਦੀ ਦਿਖਾਊਂ। ਯਾਰ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਉਹ ਐਨ ਪੂਰਾ ਕੱਲਾ ਕੱਲਾ ਥਣ ਆ, ਕੋਈ ਐ ਨਹੀਂ ਹੈਗਾ ਵੀ ਜਮਾ ਜੁੜੇ ਜੇ ਥਣ ਹੋਣਗੇ। ਇਹ ਇੱਕ ਮਿੰਟ ਮਾੜਾ ਜਿਹਾ ਇੱਧਰ ਕਰੀ, ਹੁਣ ਦੇਖੋ ਲੈ ਆਹ ਦੇਖ ਲਓ ਹੁਣ ਤੁਸੀਂ, ਗਾੜੀ ਚੈੱਕ ਕਰ ਲਓ ਇੱਕ ਵਾਰ ਪਹਿਲਾਂ ਤੁਸੀਂ। ਇਹ ਲੈ ਕਰਮ ਵਾਲੀ ਦੇ ਮੂਹਰਲੇ ਥਣ ਦੇਖੋ ਹੁਣ ਤੁਸੀਂ। ਲੈ ਇੱਧਰ ਕਰ ਕੇ ਨਾ ਇਹਨੂੰ ਗੁਰਵਿੰਦਰ। ਆਹ ਦੇਖੋ, ਸੂ ਤੱਕ ਲੇਵਾ ਲਾਈ ਖੜੀ ਹੈ ਮਿੱਤਰੋ, ਸੂ ਤੱਕ। ਹੁਣ ਦੇਖ ਲਓ, ਗੈਪ ਦੇਖ ਲਓ ਤੁਸੀਂ ਖੜੀ ਦਾ, ਅਗਲਾ ਪਿਛਲਾ ਜਿਹੜਾ ਗਾੜੀ ਹੈ ਜਮਾਂ ਐਨ ਇੱਕੋ ਜੀ ਆ। ਤੇ ਬਾਕੀ ਤਾਂ ਜਿਹੜੀਆਂ ਹੁੰਦੀਆਂ ਤਸੱਲੀ ਮਿੱਤਰੋ, ਕੋਲੇ ਆਏ ਬਿਨਾਂ ਤਾਂ ਗੱਲ ਬਣਦੀ ਨਹੀਂ ਹੁੰਦੀ। ਆਹ ਦੇਖ ਲਓ, ਲੇਵਾ ਜਿਹੜਾ ਹੈਗਾ ਪੂਰਾ ਚੌੜਾ ਤਿਆਰ ਕੀਤਾ ਕਰਮ ਵਾਲੀ ਨੇ। ਬਾਕੀ ਯਾਰ ਨਾ ਕੱਦ ਕਾਠ ਮੈਂ ਤੁਹਾਨੂੰ ਦੂਰੋਂ ਦਿਖਾ ਦਿੰਦਾ। ਆਹ ਦੇਖ ਲਓ, ਕੱਦ ਕਾਠ ਵੀ ਜਿਹੜਾ ਹੈਗਾ ਨਾ ਚੰਗੇ ਕੱਦ ਕਾਠ ਵਾਲੀ ਆ ਗਈ। ਆ ਫਿਰ ਗੁਰਵਿੰਦਰ ਇੱਧਰ। ਅੱਛਾ ਗੁਰਵਿੰਦਰ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ।
ਹਾਂਜੀ ਬਾਈ।
ਰੇਟ ਦੱਸ ਇਹਦਾ ਕਿੰਨਾ ਕਰਤਾ?
ਰੇਟ ਬਾਈ 3.5 ਲੱਖ।
3.5 ਲੱਖ?
ਹਾਂ ਬਾਈ।
ਠੀਕ ਹੈ।
ਹਾਂ।
ਕੋਈ ਇਹਦੇ ਚੋਂ ਕੋਈ 1000 2000 ਮਾਣ ਤਾਨ ਹੋ ਜਾਊਗਾ?
ਹੋ ਜੂਗਾ ਬਾਈ ਮੌਕੇ ਤੇ।
ਕਿੰਨਾ ਮਾਣ ਤਾਨ? ਜਮਾ ਰੇਟ ਸਹੀ ਸਹੀ ਦੱਸ ਵੀ ਕਿੰਨਾ।
3,30,000 ਰੁਪਏ।
3,30,000।
ਹਾਂਜੀ।
ਠੀਕ ਆ।
ਹਾਂ।
ਅੱਛਾ, ਇੱਕ ਗੱਲ ਤਾਂ ਹੈਗੀ ਹੈ, ਜਿਵੇਂ ਹੁਣ ਤੂੰ ਕੋਲੇ ਖੜਾ, ਹੁਣ ਦਵਾਂ ਕੋਈ ਮਤਲਬ ਕੋਈ ਵਾਸਤਾ ਨਹੀਂ ਹੈਗਾ।
ਹਾਂਜੀ। ਇਹ ਬਾਈ ਓਪਰੇ ਬੰਦਾ ਕਰਦੀ ਹੈ ਨਾ, ਤੈਨੂੰ ਵੇਖ ਲਿਆ, ਤੈਨੂੰ ਓਪਰਾ ਮੰਨਦੀ ਹੈ ਹੁਣ ਇਹ। ਤੂੰ ਕਿਹੜਾ ਪਹਿਲਾਂ ਕਿ ਸਾਡੇ ਘਰੇ ਆਏ ਹੋ।
ਹਾਂ, ਸਹੀ ਗੱਲ ਹੈ। ਇੱਕ ਪੱਗ ਦਾ ਕਰਕੇ ਵੀ ਹਨਾ।
ਹਾਂ, ਪੱਗ ਦਾ ਕਰਕੇ ਵੀ ਹੋ ਜਾਂਦਾ। ਹਾਂ, ਐਂ ਆ।
ਠੀਕ ਆ ਗੱਲ ਤੇ ਚਲੋ
ਇੱਕ ਸਾਡੇ ਕੁੜਤੇ ਪਜਾਮੇ ਪਾਉਂਦੇ ਆ ਸਾਰੇ ਘਰੇ।
ਠੀਕ ਆ ਗੱਲ। ਹਾਂ, ਆ ਵੀ ਚੱਕਰ ਪੈਂਦਾ।
ਹਾਂ, ਐਂ ਵੀ ਚੱਕਰ ਹੋ ਜਾਂਦਾ।
ਅੱਛਾ ਗੁਰਵਿੰਦਰ, ਹੋਰ ਗੱਲ ਇਹ ਵੀ ਹੈ ਵੀ ਮਤਲਬ ਜਿਵੇਂ ਮੰਨ ਕੇ ਚੱਲ ਤੂੰ ਮੁੱਲ ਕਰਤਾ ਆਪਾਂ ਵੀ ਇਹ ਦੁੱਧ ਆਪਾਂ ਤੋਲ ਕੇ ਵੀ ਦੇ ਦੇਗਾ ਜੇ ਮਤਲਬ 17 18 ਕਿਲੋ ਦੁੱਧ ਤਿਆਰ ਦੁੱਧ ਕਰਕੇ, ਭਲਾ ਕੋਈ ਸੂ ਕੇ ਮਤਲਬ ਲੈ ਜੇ ਹਨਾ।
ਹਾਂ ਬਾਈ। ਹਾਂ ਬਾਈ, ਤਿਆਰ ਦੁੱਧ ਕਰਕੇ ਵੀ ਦੇ ਦਾਂਗੇ। ਹਾਂ ਬਾਈ।
ਚਲੋ ਬਹੁਤ ਬਹੁਤ ਧੰਨਵਾਦ ਤੇਰਾ।
ਹਾਂ, ਸੇਵਾ ਤੇ ਹੁੰਦਾ।
ਤੇ ਨੰਬਰ ਬੋਲੀ ਬਾਈ ਗੁਰਵਿੰਦਰ।
98773 43048।
98773 480 43048।
43048। ਹਾਂਜੀ ਹਾਂਜੀ,
ਠੀਕ ਆ। ਲਓ ਵੀ ਇਹ ਸੀ ਬਾਈ ਦੀ ਝੋਟੀ ਜਿਹੜੀ ਬਹੁਤ ਸੋਹਣੀ ਸੁਨੱਖੀ ਹੈ ਯਾਰ, ਇੱਥੇ ਆਉਂਗੇ ਜਦੋਂ। ਬਾਕੀ ਬਰੀਕ ਆ, ਜਿਹੜੀਆਂ ਨਾੜਾਂ ਮੈਂ ਦਿਖਾ ਦਾਂ ਪਿੰਡੇ ਤੇ ਤੁਹਾਨੂੰ ਨਾ ਨਾੜਾਂ ਉਵੇਂ ਹੀ ਦਿਸਣਗੀਆਂ। ਦੇਖ ਲਓ ਬਰੀਕ ਬਰੀਕ। ਤੇ ਕਰਮ ਵਾਲੀ ਦਾ ਲੇਵਾ ਤਾਂ ਮੈਨੂੰ ਬਾਰ-ਬਾਰ ਦਿਖਾਉਣਾ ਪੈ ਰਿਹਾ। ਦੇਖ ਲਓ ਤੁਸੀਂ, ਗੈਪ ਜਿਹੜਾ ਹੈਗਾ ਨਾ ਥਣਾਂ ਦੇ ਵਿੱਚ ਉਹ ਪੂਰਾ ਆ ਗਿਆ। ਤੇ ਕਿਵੇਂ ਲੱਗੀ ਝੋਟੀ ਜਿਹੜੀ ਹੈਗੀ ਬਾਈ ਦੀ, ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ। ਠੀਕ ਆ ਬਾਈ ਗੁਰੂ, ਓਕੇ।
ਠੀਕ ਹੈ ਬਾਈ ਜੀ।